ਰੇਲਵੇ ਸਟੇਸ਼ਨ ਦੇ ਹਾਲਾਤ, ਛੱਤ ਦੇ ਵਿੱਚੋਂ ਪਾਣੀ ਬਰਸਾਤ ਆਉਣ ਤੇ ਟਪਕਦਾ ਹੈ ਔਰ ਸੰਗਤਾਂ ਸਵਾਰੀਆਂ ਇੱਥੇ ਆਣ ਕੇ ਬੈਠਦੀਆਂ ਨੇ। ਤਰ੍ਹਾਂ ਦੇ ਨਾਲ ਰੇਲਵੇ ਸਟੇਸ਼ਨਾਂ ਦੀ ਕਾਇਆਕਲਪ ਕੀਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਰੇਲਵੇ ਸਟੇਸ਼ਨ, ਜੋ ਕਿ ਆਲੇ ਦੁਆਲੇ ਦੇਖੋ ਕਿਵੇਂ ਭੰਗ ਦੇ ਔਰ ਬੂਟੀ ਉੱਗੀ ਹੋਈ ਹੈ। ਔਰ ਪ੍ਰਧਾਨ ਮੰਤਰੀ ਵੱਲੋਂ ਦੋ ਹਜ਼ਾਰ ਚੌਵੀ ਫਰਵਰੀ ਦੇ ਵਿੱਚ ਇੱਕ ਰੇਲਵੇ ਸਟੇਸ਼ਨਾਂ ਦੇ ਅਪਗ੍ਰੇਡ ਕਰਨ ਦੀ ਯੋਜਨਾ ਤਿਆਰ ਕੀਤੀ ਗਈ ਸੀ, ਜਿਸ ਦੇ ਵਿੱਚ ਸਾਢੇ ਪੰਜ ਸੌ ਤੋਂ ਵੱਧ ਰੇਲਵੇ ਸਟੇਸ਼ਨ ਜਿਹੜੇ ਉਹਨਾਂ ਨੂੰ ਅਪਗ੍ਰੇਡ ਕਰਨਾ ਸੀ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਔਰ ਪੰਜਾਬ ਦੇ ਵੀ ਕਈ ਰੇਲਵੇ ਸਟੇਸ਼ਨ। ਪਰ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੋਂ ਦੇ ਹਾਲਾਤ। ਇਹ ਇਹ ਰੇਲਵੇ ਸਟੇਸ਼ਨ ਜਿਹੜਾ ਹੈ, ਇਹਦੇ ਹਾਲਾਤ ਇਹ ਨੇ ਕਿ ਅੰਮ੍ਰਿਤਸਰ ਦਾ ਡੇਰਾ ਬਾਬਾ ਨਾਨਕ ਦਾ ਇਹ ਇੱਕੋ ਇੱਕ ਟ੍ਰੇਨ ਆ ਜਿਹੜੀ ਜਾਂਦੀ ਹੈ, ਪਰ ਇੱਥੋਂ ਦੇ ਹਾਲਾਤ ਜਿਹੜੇ ਨੇ ਉਹ ਤਰਸਯੋਗ ਬਣੇ ਹੋਏ ਹਨ, ਕਿਉਂਕਿ ਗੰਦਗੀ ਆਪ ਬਿਆਨ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ ਇਹ ਉਸ ਇਤਿਹਾਸਕ ਸ਼ਹਿਰ ਦਾ ਰੇਲਵੇ ਸਟੇਸ਼ਨ ਹੈ ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਠਾਰਾਂ ਸਾਲ ਦਾ ਸਮਾਂ ਉਹਨਾਂ ਨੇ ਇੱਥੇ ਬਤੀਤ ਕੀਤਾ, ਪਰ ਇੱਥੇ ਹੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਹਨ, ਜਿੱਥੇ ਕਿ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਵਾਸਤੇ ਅਤੇ ਹੋਰ ਬਹੁਤ ਸਾਰੀਆਂ ਧਾਰਮਿਕ ਸਥਲ ਨੇ ਜਿਹੜੇ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਇੱਥੇ ਪਹੁੰਚਦੀਆਂ ਹਨ। ਪਰ ਇੱਥੋਂ ਰੇਲਵੇ ਸਟੇਸ਼ਨ ਦੇ ਹਾਲਾਤ, ਛੱਤ ਦੇ ਵਿੱਚੋਂ ਪਾਣੀ ਬਰਸਾਤ ਆਉਣ ਤੇ ਟਪਕਦਾ ਹੈ ਔਰ ਸੰਗਤਾਂ ਸਵਾਰੀਆਂ ਇੱਥੇ ਆਣ ਕੇ ਬੈਠਦੀਆਂ ਨੇ। ਜਿੱਥੇ ਸਵਾਰੀਆਂ ਬੈਠਦੀਆਂ ਹਨ, ਉਸ ਦਾ ਹਾਲਾਤ ਦੇਖੋ, ਉਸ ਦੇ ਉੱਤੇ ਕਿੰਨੀ ਗੰਦਗੀ ਹੈ ਔਰ ਸੰਗਤਾਂ ਦੇਖ ਕੇ ਹੈਰਾਨ ਪਰੇਸ਼ਾਨ ਹੁੰਦੀਆਂ ਨੇ ਕਿ ਇੱਕ ਪਾਸੇ ਦੇਸ਼ ਦੇ ਹਰ ਤਰ੍ਹਾਂ ਦੇ ਨਾਲ ਰੇਲਵੇ ਸਟੇਸ਼ਨਾਂ ਦੀ ਕਾਇਆਕਲਪ ਕੀਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਰੇਲਵੇ ਸਟੇਸ਼ਨ, ਜੋ ਕਿ ਆਲੇ ਦੁਆਲੇ ਦੇਖੋ ਕਿਵੇਂ ਭੰਗ ਦੇ ਔਰ ਬੂਟੀ ਉੱਗੀ ਹੋਈ ਹੈ ਔਰ ਕਿਸੇ ਤਰ੍ਹਾਂ ਦੀ ਇੱਥੇ ਸਫਾਈ ਦਾ ਇੰਤਜ਼ਾਮ ਨਹੀਂ ਹੈ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੋ ਹਜ਼ਾਰ ਚੌਵੀ ਫਰਵਰੀ ਦੇ ਵਿੱਚ ਅੰਮ੍ਰਿਤ ਯੋਜਨਾ ਰੇਲਵੇ ਦੀ ਇੱਕ ਚਲਾਈ ਗਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਦੇਸ਼ ਦੇ ਰੇਲਵੇ ਸਟੇਸ਼ਨਾਂ ਦੀ ਕਾਇਆ ਕਲਪ ਕਰਨ ਦੀ ਗੱਲ ਕਹੀ ਗਈ ਸੀ, ਪਰ ਇੱਥੇ ਹਾਲਾਤ ਜਿਹੜੇ ਬਦ ਤੋਂ ਬੱਤਰ ਇਸ ਵਕਤ ਹੋਏ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਇਹ ਇਹ ਇਤਿਹਾਸਿਕ ਰੇਲਵੇ ਸਟੇਸ਼ਨ ਉਹ ਰੇਲਵੇ ਸਟੇਸ਼ਨ ਹੈ ਕਿ ਜੋ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਏਸ਼ੀਆ ਦਾ ਸਭ ਤੋਂ ਵੱਡਾ ਵਪਾਰ ਇਸੇ ਰੇਲਵੇ ਸਟੇਸ਼ਨ ਦੇ ਉੱਤੋਂ ਜਾਇਆ ਕਰਦਾ ਸੀ, ਚੱਲਿਆ ਕਰਦਾ ਸੀ, ਕਿਉਂਕਿ ਇੱਥੇ ਹੀ ਲੱਕੜ ਦਾ ਕਾਰੋਬਾਰ, ਹਿਮਾਚਲ ਕਸ਼ਮੀਰ ਤੋਂ ਲੱਕੜ ਰਾਵੀ ਦਰਿਆ ਦੇ ਰਾਹੀਂ ਇਸੇ ਹੀ ਰੇਲਵੇ ਸਟੇਸ਼ਨ ਦੇ ਉੱਤੇ ਆਣ ਕੇ ਮਾਲ ਗੱਡੀਆਂ ਦੇ ਵਿੱਚ ਲੱਦ ਕੇ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਪਹੁੰਚਦੀ ਸੀ। ਪਰ ਅੱਜ ਹਾਲਾਤ ਇੱਥੋਂ ਦੇ ਬੜੇ ਹੀ ਤਰਸਯੋਗ ਹਨ। ਇੱਥੋਂ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਵੀ ਤੁਹਾਨੂੰ ਇੱਥੇ ਬਹੁਤ ਘੱਟ ਹੀ ਵੇਖਣ ਨੂੰ ਮਿਲਦੇ ਹਨ। ਇਹ ਬਿਲਡਿੰਗ ਬੜੀ ਹੀ ਇਤਿਹਾਸਿਕ ਰੇਲਵੇ ਸਟੇਸ਼ਨ ਦੀ ਬਿਲਡਿੰਗ ਹੈ ਔਰ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਵੀ ਇਸੇ ਰੇਲਵੇ ਸਟੇਸ਼ਨ ਦੇ ਉੱਤੇ ਕੀਤੀ ਜਾਂਦੀ ਹੈ। ਪਰ ਸਾਂਭ ਸੰਭਾਲ ਦੀ ਗੱਲ ਕਰੀਏ ਤੇ ਸਾਂਭ ਸੰਭਾਲ ਦੇ ਨਾਂ ਦੇ ਉੱਤੇ ਇੱਥੇ ਨਾ ਪੀਣ ਦਾ ਕੋਈ ਪਾਣੀ ਦਾ ਚੰਗਾ ਪ੍ਰਬੰਧ ਹੈ ਤੇ ਨਾ ਹੀ ਇੱਥੇ ਕੋਈ ਹੋਰ ਸੁਵਿਧਾ ਹੈ। ਪਲੇਟਫਾਰਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਲੇਟਫਾਰਮ ਦੇ ਉੱਤੇ ਕਿਵੇਂ ਚਾਰ ਚੁਫੇਰੇ ਗੰਦਗੀ ਹੈ ਔਰ ਬੂਟੀ ਜਿਹੜੀ ਆ, ਉਹ ਭੰਗ ਦੀ ਬੂਟੀ ਕਹਿ ਲਓ। ਅੱਜ ਬਰਸਾਤ ਦਾ ਮੌਸਮ, ਜਿਸ ਦੇ ਵਿੱਚ ਬਹੁਤ ਸਾਰੇ ਜਾਨਵਰ, ਸੱਪ, ਕੀੜੇ ਉਹ ਕਿਸੇ ਵੀ ਵੇਲੇ ਕਿਸੇ ਸਵਾਰੀ ਨੂੰ ਉਹ ਨੁਕਸਾਨ ਪਹੁੰਚਾ ਸਕਦੇ ਨੇ। ਸਾਹਮਣੇ ਰੇਲਵੇ ਸਟੇਸ਼ਨ ਦੇ ਬਾਥਰੂਮ ਨੇ, ਜਿਨ੍ਹਾਂ ਦੀ ਕਿ ਹਾਲਤ ਬਦ ਤੋਂ ਬਦਤਰ ਇਸ ਵਕਤ ਹੋਈ ਪਈ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਰੇਲਵੇ ਸਟੇਸ਼ਨ ਦੇ ਉੱਤੇ ਬਣੇ ਵਾਸ਼ਰੂਮ ਨੇ ਜਿਹੜੇ, ਦੋ ਵਾਸ਼ਰੂਮ ਨੇ ਔਰ ਦੋਨਾਂ ਦੀ ਹਾਲਤ ਤੁਹਾਨੂੰ ਦਿਖਾ ਰਹੇ ਹਾਂ, ਗੰਦਗੀ ਦੇ ਢੇਰ ਔਰ ਕਿਸੇ ਤਰ੍ਹਾਂ ਦੀ ਕੋਈ ਸਾਂਭ ਸੰਭਾਲ ਇੱਥੇ ਨਹੀਂ ਕੀਤੀ ਜਾ ਰਹੀ। ਔਰ ਤੁਹਾਨੂੰ ਤਸਵੀਰਾਂ ਦੇਖ ਰਹੇ ਹੋ ਤੁਸੀਂ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਬਾਥਰੂਮ ਦੇ ਹਾਲਾਤ ਬਦ ਤੋਂ ਬਦਤਰ, ਬਿਮਾਰੀਆਂ ਦਾ ਘਰ ਕਹਿ ਸਕਦੇ ਹਾਂ। ਪਰ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਅੰਮ੍ਰਿਤ ਸਟੇਸ਼ਨ ਯੋਜਨਾ ਦਾ ਉਦਘਾਟਨ ਦੋ ਹਜ਼ਾਰ ਚੌਵੀ ਫਰਵਰੀ ਦੇ ਵਿੱਚ ਕੀਤਾ ਸੀ ਔਰ ਦੂਸਰੇ ਪਾਸੇ ਇਹ ਰੇਲਵੇ ਸਟੇਸ਼ਨ ਦੇਸ਼ ਦਾ ਆਖਰੀ ਰੇਲਵੇ ਸਟੇਸ਼ਨ ਕਹਿ ਲਈਏ ਤੇ ਅਤਕਥਨੀ ਨਹੀਂ ਹੋਏਗੀ। ਸਾਹਮਣੇ ਪੈਨ ਕਰਕੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਬੰਨ ਹੈ ਔਰ ਇੱਥੋਂ ਆਖਰੀ ਰੇਲਵੇ ਸਟੇਸ਼ਨ ਹੈ ਇਹ ਜਿਹੜਾ ਪੰਜਾਬ ਦਾ, ਹਿੰਦੁਸਤਾਨ ਦਾ, ਔਰ ਇੱਥੋਂ ਟ੍ਰੇਨ ਜਿਹੜੀ ਆ ਉਹ ਨਾਰੋਵਾਲ ਪਾਕਿਸਤਾਨ ਦੇ ਵਿੱਚ ਜਾਇਆ ਕਰਦੀ ਸੀ ਕਿਸੇ ਸਮੇਂ ਉੱਨੀ ਸੌ ਸੰਤਾਲੀ ਤੋਂ ਪਹਿਲੋਂ। ਹੁਣ ਟ੍ਰੇਨ ਇੱਥੇ ਆ ਕੇ ਇੱਥੋਂ ਵਾਪਸ ਅੰਮ੍ਰਿਤਸਰ ਲਈ ਚਲੇ ਜਾਂਦੀ ਹੈ। ਪਰ ਜੇ ਹਾਲਾਤ ਦੀ ਗੱਲ ਕਰੀਏ ਤੇ ਹਾਲਾਤ ਕੋਈ ਏਡੇ ਵਧੀਆ ਨਹੀਂ ਹਨ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੇ, ਜਿੱਥੋਂ ਕਿ ਸਵਾਰੀਆਂ ਔਰ ਇਤਿਹਾਸਕ ਜਿਹੜੇ ਆ ਉਹ ਅਹ, ਨਗਰੀ ਹੈ ਔਰ ਇੱਥੇ ਲੋਕ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਰੇਲਵੇ ਸਟੇਸ਼ਨ ਤੇ ਪਹੁੰਚਦੇ ਹਨ, ਪਰ ਇੱਥੋਂ ਦੀ ਹਾਲਤ ਤਰਸਯੋਗ ਹੈ। ਜੇ ਕਹਿ ਲਈਏ ਦੇਸ਼ ਦਾ ਆਖਰੀ ਰੇਲਵੇ ਸਟੇਸ਼ਨ ਆਪਣੇ ਆਖਰੀ ਸਾਹਾਂ ਤੇ ਹੈ ਤੇ ਕੋਈ ਅਤਕਥਨੀ ਨਹੀਂ ਹੋਏਗੀ। ਤੇ ਭੈਣ ਜੀ, ਕੀ ਨਾਮ ਹੈ?
ਮਨਜੀਤ ਕੌਰ।
ਤੇ ਅੰਮ੍ਰਿਤਸਰ ਚੱਲੇ ਹੋ?
ਹਾਂਜੀ, ਅੰਮ੍ਰਿਤਸਰ ਜਾਣਾ ਹੈ।
ਪਰ ਟ੍ਰੇਨ ਤੇ ਕਹਿੰਦੇ ਵੇਰਕੇ ਤੱਕ ਜਾਂਦੀ?
ਹਾਂਜੀ, ਵੇਰਕੇ ਤੱਕ ਹੀ।
ਪਹਿਲੋਂ ਜਾਂਦੀ ਸੀ ਅੰਮ੍ਰਿਤਸਰ?
ਪਹਿਲੇ ਜਾਂਦੀ, ਹੁਣ ਨਹੀਂ ਜਾਂਦੀ।
ਤੇ ਔਖਾ ਲੱਗਦਾ?
ਹਾਂ, ਔਖਾ ਤਾਂ ਲੱਗਦਾ ਹੀ ਆ। ਅੰਮ੍ਰਿਤਸਰ ਜਾਵੇ, ਵਧੀਆ ਆ।
ਹਾਂਜੀ, ਤੇ ਸਟੇਸ਼ਨ ਦੇ ਉੱਤੇ ਵੀ ਬਹੁਤ ਗੰਦਗੀ ਵੀ ਬੜੀ ਹੈ।
ਇਹ ਚੱਲਦੇ ਤਾਂ ਅਸੀਂ ਘ- ਘੱਟ ਹੀ ਤੇ ਆਉਂਦੇ ਹੁੰਦੇ ਆ।
ਜਿਵੇਂ ਕਿ ਇਤਿਹਾਸਕ ਕਸਬਾ ਵਾ ਡੇਰਾ ਬਾਬਾ ਨਾਨਕ, ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਔਰ ਰੇਲਵੇ ਸਟੇਸ਼ਨ ਦੇ ਵੀ ਹਾਲਾਤ ਤੁਸੀਂ ਦੇਖੇ ਆ ਕਿ ਗੰਦਗੀ ਆ, ਬਾਥਰੂਮ ਗੰਦੇ ਨੇ ਤੇ
ਇਹ ਵੀ ਸਫਾਈ ਹੋਣੀ ਚਾਹੀਦੀ ਹੈ, ਇਹ ਵੀ ਸਫਾਈ ਹੋਣੀ ਚਾਹੀਦੀ ਹੈ ਜੀ। ਇਹ ਬਹੁਤ ਗੰਦ ਹੈ ਇੱਥੇ ਬਾਥਰੂਮਾਂ ਦੇ ਵਿੱਚ।
ਗੰਦਗੀ ਹੈ।
ਹਾਂਜੀ, ਬਹੁਤ ਜ਼ਿਆਦਾ।
ਤੇ ਜਿਹੜਾ ਅੰਮ੍ਰਿਤਸਰ ਪਹਿਲੋਂ ਟ੍ਰੇਨ ਜਾਂਦੀ ਸੀ?
ਪਹਿਲੇ ਟ੍ਰੇਨ ਜਾਂਦੀ ਸੀ, ਆਉਂਦੀ ਵੀ ਸੀ।
ਆਹ ਹੁਣ ਕੀ ਕਾਰਨ ਆ?
ਪਤਾ ਨਹੀਂ, ਕੁਛ ਕੁਛ ਸਮੇਂ ਤੋਂ ਬੰਦ ਹੈਗੀ ਹੈ।
ਉਸ ਸਮੇਂ ਤੋਂ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਕੁਲਵੰਤ ਸਿੰਘ।
ਤੇ ਅੰਮ੍ਰਿਤਸਰ ਚੱਲੇ ਹੋ?
ਹਾਂਜੀ।
ਟ੍ਰੇਨ ਅ, ਅੰਮ੍ਰਿਤਸਰ ਜਾਂਦੀ ਹੈ ਹੁਣ?
ਨਹੀਂ ਜੀ, ਵੇਰਕੇ ਸਿੱਧਾ ਰਹਿੰਦੀ, ਰਾਤ ਨੂੰ ਜਾਂਦੀ।
ਤੇ ਦਿੱਕਤ ਆਉਂਦੀ ਹੈ ਜਦੋਂ ਅੰਮ੍ਰਿਤਸਰ ਨਹੀਂ ਪਹੁੰਚਦੀ?
ਬੜੀ ਦਿੱਕਤ ਆਉਂਦੀ। ਰਾਤ ਦੇ ਦਸ ਵਜੇ ਜਾਂਦੀ, ਬਾਰਾਂ ਜਿਹੜੀ ਰਾਤ ਨੂੰ ਜਾਣੀ।
ਤੇ ਤੇ ਕੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹੋ ਕੁਝ ਕਿ ਜਾਣੀ ਚਾਹੀਦੀ ਹੈ ਅੰਮ੍ਰਿਤਸਰ?
ਜਾਣੀ ਚਾਹੀਦੀ ਹੈ।
ਜਾਣੀ ਚਾਹੀਦੀ। ਤੇ ਤੁਸੀਂ ਦੇਖਿਆ ਕਿ ਰੇਲਵੇ ਸਟੇਸ਼ਨ ਦੇ ਉੱਤੇ ਬਾਥਰੂਮ ਵੀ ਗੰਦੇ ਨੇ, ਗੰਦਗੀ ਬੜੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜਾ ਜੀ। ਇਹ ਸਾਫ਼ ਹੋਣੇ ਚਾਹੀਦੇ ਆ ਤੇ ਕੋਈ ਸੰਭਾਲ ਨਹੀਂ।
ਕੋਈ ਸਵਾਲ ਨਹੀਂ। ਜਿੱਦਾਂ ਕਿ ਇਤਿਹਾਸਕ ਸ਼ਹਿਰ ਵਾ, ਇਤਿਹਾਸਕ ਵਾ, ਗੁਰੂ ਨਾਨਕ ਸਾਹਿਬ ਇੱਥੇ ਰਹੇ ਨੇ ਅਠਾਰਾਂ ਸਾਲ, ਤੇ ਇੱਥੋਂ ਦੇ ਬਾਥਰੂਮ ਅ, ਜਿਹੜੇ ਆ ਸਟੇਸ਼ਨ ਤੇ ਬਹੁਤ ਗੰਦੇ ਨੇ, ਸੰਗਤਾਂ ਆਉਂਦੀਆਂ ਤੇ ਨਿਰਾਸ਼ ਹੁੰਦੀਆਂ।
ਹਾਂ। ਹਾਂ। ਬਹੁਤ ਹੈ ਹੀ ਨਹੀਂ ਜੀ।
ਹੈ ਹੀ ਨਹੀਂ।
ਪਾਣੀ ਬਹੁਤ ਮਾੜਾ।
ਸੋ ਅ, ਇਹ ਸਵਾਰੀਆਂ ਨੇ ਜਿਹੜੀਆਂ ਕਿ ਅ, ਵੀ ਅੰਮ੍ਰਿਤਸਰ ਜਾ ਰਹੀਆਂ ਡੇਰਾ ਬਾਬਾ ਨਾਨਕ ਤੋਂ, ਇਹਨਾਂ ਇਹਨਾਂ ਦਾ ਕਹਿਣਾ ਇੱਕ ਤਾਂ ਸਮੱਸਿਆ ਇਹ ਹੈ ਕਿ ਜਿਹੜੀ ਇਹ ਟ੍ਰੇਨ ਆ ਇਹ ਅੰਮ੍ਰਿਤਸਰ ਨਹੀਂ ਜਾਂਦੀ, ਰਸਤੇ ਦੇ ਵਿੱਚ ਹੀ ਵੇਰਕੇ ਦੇ ਵਿੱਚ ਹੀ ਸਵਾਰੀਆਂ ਨੂੰ ਉਤਾਰ ਦਿੰਦੇ ਆ ਔਰ ਉਸ ਤੋਂ ਬਾਅਦ ਸਵਾਰੀਆਂ ਨੂੰ ਅੱਗੋਂ ਆਟੋ ਕਰਕੇ ਜਾਂ ਹੋਰ ਸਾਧਨਾਂ ਦੇ ਜ਼- ਜ਼ਰੀਏ ਜਿਹੜਾ ਅੰਮ੍ਰਿਤਸਰ ਜਾ- ਅ, ਜਾਣਾ ਪੈਂਦਾ। ਦੂਸਰਾ, ਇਸ ਰੇਲਵੇ ਸਟੇਸ਼ਨ ਦੇ ਉੱਤੇ, ਜਿਹੜਾ ਕਿ ਇਤਿਹਾਸਕ ਰੇਲਵੇ ਸਟੇਸ਼ਨ ਹੈ, ਉਸ ਦੇ ਉੱਤੇ ਗੰਦਗੀ ਹੈ, ਜਿਹਨੂੰ ਕਿ ਸਵਾਰੀਆਂ ਵੱਲੋਂ ਕਹਿਣਾ ਹੈ ਕਿ ਇਹਨੂੰ ਜਿਹੜਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਗੁਰਕਿਰਪਾਲ ਸਿੰਘ, Daily Post Punjab Haryana Himachal.